ਦਿਨ ਪਹਿਲਾਂ ਆਪਣੀ ਫੋਨ ਦੇ ਉੱਪਰ ਗੱਲ ਹੋਈ ਸੀ, ਤੁਸੀਂ ਕਿਹਾ ਕਿ ਮੈਂ ਦਿੱਲੀ ਜਾ ਰਿਹਾ ਮਨਦੀਪ, 2 ਕੁ ਦਿਨ ਰੁਕ ਜਾਓ। ਦਿੱਲੀ ਜਾਣ ਦੇ ਅੱਜ ਕੱਲ੍ਹ ਮਤਲਬ ਬੜੇ ਕੱਢੇ ਜਾ ਰਹੇ ਆ ਵੀ ਜਿਹੜਾ ਜਿਹੜਾ ਦਿੱਲੀ ਜਾਂਦਾ ਮੁੜ ਕੇ ਵਾਪਸ ਉਹ ਗਲ ਦੇ ਵਿੱਚ ਪਟਕਾ ਹੋਰ ਪਵਾ ਲੈਂਦਾ। ਤੁਹਾਡਾ ਦਿੱਲੀ ਜਾਣ ਦਾ ਕੀ ਮਤਲਬ ਸੀਗਾ?
ਮੈਂ ਕਿਹਾ, ਮਨਦੀਪ ਜੀ, ਆਫ the record ਮੈਂ ਦਿੱਲੀ ਜਾ ਰਿਹਾ, ਕਿਤੇ ਮੈਂ ਰਿਕਾਰਡ ਤੇ ਤੁਹਾਨੂੰ ਦੱਸ ਦਿਆਂ ਦਿੱਲੀ ਜਾ ਰਿਹਾ ਤੇ ਪੰਜਾਬ 'ਚ ਖਬਰ ਬਣ ਜਾਣੀ ਵੀ ਰਾਣਾ ਵੀ ਦਿੱਲੀ ਗਿਆ। ਅੱਜ ਕੱਲ੍ਹ ਅਫਵਾਹਾਂ ਤੇ ਬਹੁਤ ਨੇ। ਮੇਰਾ ਜਿੱਥੇ ਤਾਈਂ ਡਿਸੀਜਨ ਕਿਹੜੀ ਇਲੈਕਸ਼ਨ ਲੜਨੀ, ਨਹੀਂ ਲੜਨੀ, ਜਿਵੇਂ ਸਾਡਾ ਬਾਪੂ ਕਹਿ ਦੇਵੇ ਉਵੇਂ ਕਰ ਲੈ।
ਵੀ ਆਪਣੀ ਉਹਨਾਂ ਦੀ ਇੱਛਾ ਹੈ ਕਿ ਅਨੰਦਪੁਰ ਤੋਂ ਚੋਣ ਲੜਨ ਤੇ ਤੁਹਾਨੂੰ ਕਹਿੰਦੇ ਆ ਵੀ ਖਡੂਰ ਸਾਹਿਬ ਤੋਂ ਲੜਾ ਸਕਦੇ ਆ ਚੋਣ। ਹੁਣ ਇਹ ਦੱਸੋ ਵੀ ਤੁਸੀਂ ਪਾਰਟੀ ਕਿਹੜੀ ਵੱਲੋਂ ਲੜਨਾ?
ਦੇਖੋ, ਖਡੂਰ ਸਾਹਿਬ ਹੋਵੇ, ਅਨੰਦਪੁਰ ਸਾਹਿਬ ਹੋਵੇ, ਪਾਰਟੀ ਕਾਂਗਰਸ ਆ, ਇੱਕ ਗੱਲ ਕਲੀਅਰ ਕਰਦੇ ਆ।
ਅੱਛਾ।
ਠੀਕ ਹੈ ਨਾ? ਉਹ ਜਿੱਦਾਂ ਰਾਣਾ ਜੀ ਕਹਿਣਗੇ, ਜਿੱਦਾਂ ਡਿਸਾਈਡ ਕਰਨਗੇ, ਆਪਾਂ ਕਰ ਦਿਆਂਗੇ।
ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ ਕਿ ਤੁਹਾਨੂੰ ਸੱਤਾ ਧਿਰ ਨੇ ਬਹੁਤ ਵੱਡਾ ਇੱਕ ਲਾਲਚ ਦਿੱਤਾ ਸੀਗਾ ਕਿ ਤੁਹਾਨੂੰ ਕੈਬਨਿਟ ਮੰਤਰੀ ਬਣਾ ਦਿੰਦੇ ਆ, ਤੁਹਾਨੂੰ ਲੋਕ ਸਭਾ ਦੀ ਚੋਣ ਵੀ ਲੜਾਵਾਂਗੇ ਜਿੱਥੋਂ ਤੁਸੀਂ ਕਹੋਗੇ, ਪਰ ਸਾਡੀ ਪਾਰਟੀ ਨੂੰ ਜੁਆਇਨ ਕਰ ਲਓ? ਕੋਈ ਇਦਾਂ ਦੀ ਕੋਈ ਗੱਲ ਤੁਹਾਡੇ ਤੱਕ ਪਹੁੰਚੀ ਹੋਵੇ?
ਕਦੇ ਵੀ ਨਹੀਂ।
ਕਾਂਗਰਸ ਨੇ ਕਿਹਾ ਤੁਹਾਨੂੰ?
ਪਹਿਲਾਂ ਨਹੀਂ ਕਹਿੰਦੀ ਸੀ, ਹੁਣ ਕਹਿਣਾ ਚਾਲੂ ਕੀਤਾ।
ਤੇ ਇਹ ਦੋ ਸੀਟਾਂ ਦੇ ਉੱਪਰ ਰਾਣਾ ਪਰਿਵਾਰ ਦੀ ਨਿਗਾਹ ਹੈਗੀ, ਜੇ ਇਨ ਕੇਸ ਇਹ ਚੋਣ ਲੜਦੇ ਆ, ਖਡੂਰ ਸਾਹਿਬ ਅਤੇ ਅਨੰਦਪੁਰ ਹੀ ਹੋਵੇਗੀ?
ਦੇਖੋ, ਦੋ ਨਹੀਂ ਲੜਦੇ ਅਸਲੀਅਤ। ਲੜਾਂਗੇ ਤੇ ਜੇ ਲੜਾਂਗੇ, ਇੱਕ ਲੜਾਂਗੇ। ਉਮਰ ਵੀ ਹੋ ਗਈ ਹੁਣ ਉਹਨਾਂ ਦੀ, ਮੌਜ ਕਰਨ ਵਾਲੀ ਉਮਰ ਹੈ, ਠੀਕ ਹੈ ਨਾ? ਤੇ ਬਹਿ ਕੇ ਸਿਆਸਤ ਕਰਨ ਵਾਲੀ ਉਮਰ ਹੈ। ਲੋਡ ਜ਼ਿਆਦਾ ਆਪਣੇ ਤੇ ਰੱਖਾਂਗੇ ਤੇ ਸਿਆਸਤ ਰਾਣਾ ਜੀ ਕਰਨ।
ਕੁਝ ਕੁ ਤਾਂ ਇਹ ਵੀ ਕਹਿੰਦੇ ਨੇ ਕਿ ਰਾਣਾ ਗੁਰਜੀਤ ਦੀ ਬੀਜੇਪੀ ਦੇ ਨਾਲ ਬੜੀ ਵਧੀਆ ਸੈਟਿੰਗ ਆ, ਬੀਜੇਪੀ ਦੇ ਵਿੱਚ ਵੱਡੇ ਵੱਡੇ ਲੀਡਰ ਜਾ ਰਹੇ ਆ, ਸ਼ਾਇਦ ਰਾਣਾ ਪਰਿਵਾਰ ਬੀਜੇਪੀ ਨੂੰ ਵੀ ਸਮਰਥਨ ਦੇ ਸਕਦਾ। ਕੋਈ ਬੀਜੇਪੀ ਦੇ ਨਾਲ ਕਦੀ ਕੋਈ ਗੱਲਬਾਤ ਚੱਲੀ ਹੈ ਪੰਜਾਬ ਦੀ ਸਿਆਸਤ ਨੂੰ ਲੈ ਕੇ? ਆਜ਼ਾਦ ਵਿਧਾਇਕ ਦੇ ਤੌਰ ਦੇ ਉੱਪਰ ਕੋਈ ਪੈਸੇ ਲਿਆਉਣ 'ਚ ਪ੍ਰੋਬਲਮ ਤਾਂ ਨਹੀਂ ਆ ਰਹੀ? ਪੈਸੇ ਮਿਲ ਰਹੇ ਨੇ ਤੁਹਾਨੂੰ ਸਰਕਾਰ ਵੱਲੋਂ ਜਿਹੜੇ ਇੱਕ ਵਿਧਾਇਕ ਨੂੰ ਮਿਲਣੇ ਚਾਹੀਦੇ?
ਪੰਜਾਬ 'ਚ ਤੇ ਕਿਸੇ ਵਿਧਾਇਕ ਨੂੰ ਕੋਈ ਰੁਪਈਆ ਨਹੀਂ ਮਿਲਦਾ। ਪੰਜਾਬ 'ਚ ਕੋਈ ਅਫਸਰ, ਕੋਈ ਪੋਲੀਟੀਸ਼ੀਅਨ ਜੇ ਚੰਗਾ ਕੰਮ ਕਰੂੰਗਾ ਤੇ ਮੇਰਾ ਫਰਜ਼ ਉਹਨੂੰ ਐਪਰੀਸ਼ੀਏਟ ਕਰਨ ਦਾ। ਗਲਤ ਨੂੰ ਗਲਤ ਕਹੋ, ਸਹੀ ਨੂੰ ਸਹੀ ਕਹੋ। ਨੈਗੇਟਿਵ ਪੋਲਿਟਿਕਸ ਆਪਾਂ ਕਰਦੇ ਨਹੀਂ। ਉਸ ਪਾਵਰ ਪਲਾਂਟ ਦਾ ਜਿੱਦਣ ਗੱਲ ਚਾਲੂ ਹੋਈ, ਉਦਣ ਰਾਣਾ ਜੀ ਨੇ ਘਰੇ ਬਹਿ ਕੇ ਕਿਹਾ, ਕਹਿੰਦੇ ਮਹਾਰਾਸ਼ਟਰ ਨੇ 6 ਰੁਪਏ 41 ਪੈਸੇ ਸ਼ੂਗਰ ਮਿੱਲਾਂ ਤੋਂ 1 ਸਾਲ ਦਾ ਪੀਪੀਏ ਕਰ ਲਿਆ ਵੀ 6 ਰੁਪਏ 41 ਪੈਸੇ ਸਾਨੂੰ ਪੈਸੇ ਦਿਓ, ਪਾਵਰ ਦਿਓ ਜਿਹੜੀ 4 ਰੁਪਏ ਸੀ। ਸੋ ਇਸ ਚੀਜ਼ ਦੇ ਨਾਲ ਸਾਰਾ ਫਾਇਦਾ ਪੰਜਾਬ ਨੂੰ। ਚੱਕਰ ਕਿਵੇਂ ਬਦਲਣਾ? ਮੱਕੀ ਬੀਜੋ, ਉਹਦੇ ਤੋਂ ਬਾਅਦ ਤੁਸੀਂ 15 ਜੁਲਾਈ ਚ ਮੱਕੀ ਵੱਢਤੀ, ਫਰਵਰੀ ਚ ਬੀਜੀ, ਮਾਰਚ ਚ ਬੀਜ ਲਈ, ਹੁਣ ਵੀ ਬੀਜ ਰਹੇ, 1 ਮਾਰਚ ਤੋਂ ਪਹਿਲਾਂ ਨਹੀਂ ਬੀਜੀ ਜਾਂਦੀ। ਇਹ ਬੀਜਤੀ ਮੱਕੀ, 70,000 ਦੀ ਮੱਕੀ ਕੱਢ ਦਿਓ। ਉਹਦੇ ਤੋਂ ਬਾਅਦ ਅਗਸਤ 15 ਨੂੰ ਤੁਸੀਂ ਜਿਹੜੀ ਮਰਜ਼ੀ ਦਾਲ ਬੀਜ ਦਿਓ। ਅਸੀਂ ਅਜੇ ਪਿਛਲੀ ਜਿਹੜੀ ਮਾਰ ਖਾਧੀ ਆ ਨਾ, ਉਹਦੇ ਤੋਂ ਹੀ ਨਹੀਂ ਅਸੀਂ ਸਿੱਧੇ ਹੋਏ। ਨਾ ਸਰਕਾਰ ਨੇ ਸਾਡੇ ਬੰਨ੍ਹ ਸਹੀ ਕੀਤੇ, ਨਾ ਮੁਆਵਜ਼ਾ ਦਿੱਤਾ। ਤੇ ਹੁਣ ਮੈਂ ਕੋਰਟ 'ਚ ਜਾ ਕੇ ਤੇ ਮੁਆਵਜ਼ੇ ਦਾ ਜਿਹੜਾ ਹੱਕ ਹੈ ਆਪਣੇ ਇਲਾਕੇ ਦਾ, ਉਹ ਮੈਂ ਲੈ ਕੇ ਆਊਂਗਾ।
ਪੰਜਾਬ ਦੇ ਇਕਲੌਤੇ ਆਜ਼ਾਦ ਵਿਧਾਇਕ ਰਾਣਾ ਇੰਦਰਪ੍ਰਤਾਪ ਮੇਰੇ ਨਾਲ ਨੇ, ਗੱਲਬਾਤ ਕਰਦੇ ਆ। ਦਿਲ ਦੀਆਂ ਗੱਲਾਂ ਹੋਣਗੀਆਂ, ਰਾਜਨੀਤੀ ਦੀਆਂ ਗੱਲਾਂ ਹੋਣਗੀਆਂ, ਕਿਉਂਕਿ ਅੱਜ ਕੱਲ੍ਹ ਛੜੱਪੇ ਬਹੁਤ ਵੱਜ ਰਹੇ ਨੇ। ਕੀ ਰਾਣਾ ਇੰਦਰਪ੍ਰਤਾਪ ਦੇ ਮਨ ਦੇ ਵਿੱਚ ਹੈ ਕਿ ਲੋਕ ਸਭਾ ਚੋਣ ਇਹ ਵੀ ਲੜਨਾ ਚਾਹੁੰਦੇ ਨੇ? ਸਾਰੀ ਗੱਲਬਾਤ ਡਿਟੇਲ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਾਂਗੇ। ਰਾਣਾ ਜੀ, ਸਭ ਤੋਂ ਪਹਿਲਾਂ ਧੰਨਵਾਦ, ਤੁਸੀਂ ਸਮਾਂ ਦਿੱਤਾ।
Thank you ਜੀ।
2 ਦਿਨ ਪਹਿਲਾਂ ਆਪਣੀ ਫੋਨ ਦੇ ਉੱਪਰ ਗੱਲ ਹੋਈ ਸੀ, ਤੁਸੀਂ ਕਿਹਾ ਕਿ ਮੈਂ ਦਿੱਲੀ ਜਾ ਰਿਹਾ ਮਨਦੀਪ, 2 ਕੁ ਦਿਨ ਰੁਕ ਜਾਓ। ਦਿੱਲੀ ਜਾਣ ਦੇ ਅੱਜ ਕੱਲ੍ਹ ਮਤਲਬ ਬੜੇ ਕੱਢੇ ਜਾ ਰਹੇ ਆ ਵੀ ਜਿਹੜਾ ਜਿਹੜਾ ਦਿੱਲੀ ਜਾਂਦਾ, ਮੁੜ ਕੇ ਵਾਪਸ ਉਹ ਗਲ ਦੇ ਵਿੱਚ ਪਟਕਾ ਹੋਰ ਪਵਾ ਲੈਂਦਾ। ਤੁਹਾਡਾ ਦਿੱਲੀ ਜਾਣ ਦਾ ਕੀ ਮਤਲਬ ਸੀਗਾ?
ਮਨਦੀਪ ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹੀ ਸੀ। ਮੈਂ ਕਿਹਾ, ਮਨਦੀਪ ਜੀ, ਆਫ the record ਮੈਂ ਦਿੱਲੀ ਜਾ ਰਿਹਾ, ਕਿਤੇ ਮੈਂ ਰਿਕਾਰਡ ਤੇ ਤੁਹਾਨੂੰ ਦੱਸ ਦਿਆਂ ਦਿੱਲੀ ਜਾ ਰਿਹਾ ਤੇ ਪੰਜਾਬ 'ਚ ਖਬਰ ਬਣ ਜਾਣੀ ਵੀ ਰਾਣਾ ਵੀ ਦਿੱਲੀ ਗਿਆ। ਸੋ ਮੈਂ ਤੇ ਕਾਰੋਬਾਰ ਰਿਲੇਟਡ ਕਈ ਇਸ਼ੂਜ਼ ਰੋਜ਼ ਕਾਰੋਬਾਰ ਦੇ ਰਹਿੰਦੇ ਆ, ਦਿੱਲੀ ਨਾਲ ਲਿੰਕਡ ਆ। ਉਸ ਕੰਮ 'ਚ ਗਿਆ ਸੀ, ਆ ਗਿਆ ਨਾ ਵਾਪਸ ਪੰਜਾਬ।
ਤੁਸੀਂ ਪਟਕਾ ਨਹੀਂ ਪਾਇਆ ਕੋਈ?
ਬਗੈਰ।
ਕਿਉਂਕਿ ਜਿਹੜਾ ਦਿੱਲੀ ਜਾਂਦਾ, ਚਰਚਾ ਇਹੀ ਹੋ ਜਾਂਦੀ ਆ ਵੀ ਸ਼ਾਇਦ ਇਹ ਕਿਸੇ ਪਾਰਟੀ ਦੇ ਨਾਲ ਹੋਰ ਕਿਤੇ ਮਿਲਣ ਗਿਆ ਕਿਸੇ ਪਾਰਟੀ ਦੀ ਹਾਈ ਕਮਾਨ ਨੂੰ। ਤੁਹਾਡੇ ਬਾਰੇ ਇਹ ਚਰਚਾ ਚੱਲਦੀ ਹੈ ਕਿ ਰਾਣਾ ਇੰਦਰਪ੍ਰਤਾਪ ਵੀ ਕਿਸੇ ਪਾਰਟੀ ਨੂੰ ਜੁਆਇਨ ਕਰਨ ਤੋਂ ਬਾਅਦ ਲੋਕ ਸਭਾ ਸੀਟ ਤੋਂ ਚੋਣ ਲੜ ਸਕਦੇ ਆ। ਤੁਹਾਡੀ ਕੋਈ ਇਦਾਂ ਦੀ ਗੱਲਬਾਤ ਚੱਲ ਰਹੀ ਹੈ? ਅਫਵਾਹਾਂ ਨੇ, ਇਹਨਾਂ ਨੂੰ ਪਹਿਲਾਂ ਕਲੈਰੀਫਾਈ ਕਰਿਓ।
ਦੇਖੋ, ਗੱਲ ਇਹ ਆ, ਅੱਜ ਕੱਲ੍ਹ ਅਫਵਾਹਾਂ ਤੇ ਬਹੁਤ ਨੇ। ਮੇਰਾ ਜਿੱਥੇ ਤਾਈਂ ਡਿਸੀਜਨ ਕਿਹੜੀ ਇਲੈਕਸ਼ਨ ਲੜਨੀ, ਨਹੀਂ ਲੜਨੀ, ਜਿਵੇਂ ਸਾਡਾ ਬਾਪੂ ਕਹਿ ਦੇਵੇ ਉਵੇਂ ਕਰ ਲਈਦਾ। ਜੇ ਕਹਿ ਦੇਣਗੇ ਵੀ ਆਹ ਕੰਮ ਕਰਨਾ ਤੇ ਆਪਾਂ ਕਰ ਦੇਣਾ।
ਤੁਹਾਡੇ ਬਾਪੂ ਨੇ ਇੱਕ ਵਾਰੀ ਮੇਰੇ ਸਾਹਮਣੇ ਕਿਹਾ ਸੀਗਾ ਕਿ ਪਾਣੀ ਚੱਲਦੇ ਜਿਹੜੇ ਆ ਉਹ ਚੰਗੇ ਲੱਗਦੇ ਆ ਤੇ ਕਦੀ ਨਾਂਹ ਨਹੀਂ ਕਰਨੀ ਕਿਸੇ ਵੀ ਚੀਜ਼ ਨੂੰ ਲੈ ਕੇ, ਸੰਭਾਵਨਾ ਬਣੀ ਰਹਿੰਦੀ ਆ। ਤੇ ਸੰਭਾਵਨਾ ਕਿੱਧਰ ਨੂੰ ਜਾ ਰਹੀ ਹੈ ਇਸ ਵਾਰ?
ਜਿੱਧਰ ਨੂੰ ਕਹਿਣਗੇ ਆਪਾਂ ਉਧਰ ਨੂੰ ਤੁਰ ਪੈਣਾ।
ਉਹਨਾਂ ਦਾ ਤਾਂ ਇਹ ਇੱਛਾ ਹੈ, ਜੋ ਅੰਦਰੋਂ ਅੰਦਰੋਂ ਸੂਤਰ, ਸ਼ਾਇਦ ਮੈਂ ਗਲਤ ਵੀ ਹੋਵਾਂ, ਵੀ ਆਪਣੀ ਉਹਨਾਂ ਦੀ ਇੱਛਾ ਹੈ ਕਿ ਆਨੰਦਪੁਰ ਤੋਂ ਚੋਣ ਲੜਨ ਤੇ ਤੁਹਾਨੂੰ ਕਹਿੰਦੇ ਆ ਵੀ ਖਡੂਰ ਸਾਹਿਬ ਤੋਂ ਲੜਾ ਸਕਦੇ ਆ ਚੋਣ। ਹੁਣ ਇਹ ਦੱਸੋ ਵੀ ਤੁਸੀਂ ਪਾਰਟੀ ਕਿਹੜੀ ਵੱਲੋਂ ਲੜਨਾ?
ਵੇਖੋ, ਇਦਾਂ ਕਾਂਗਰਸੀ ਆ, ਜਿੱਦਣ ਮੈਂ ਇੱਥੋਂ ਐਮਐਲਏ ਜਿੱਤਿਆ, ਉਦਣ ਕਹਿ ਕੇ ਜਿੱਤੇ ਵੀ ਆਪਾਂ ਕਾਂਗਰਸੀ ਆ। ਤੇ ਬਾਪੂ ਕਾਂਗਰਸ 'ਚ ਤੇ ਆਪਾਂ ਬਾਪੂ ਦੇ ਮਗਰ। ਜਿੱਥੇ ਰਾਣਾ ਵੱਡਾ, ਉੱਥੇ ਹੀ ਛੋਟਾ।
ਇਹ ਜਿਹੜੀਆਂ ਅਫਵਾਹਾਂ ਚੱਲ ਰਹੀਆਂ ਨੇ ਖਡੂਰ ਸਾਹਿਬ ਜਾਣ ਦੀਆਂ, ਇਹ ਸੱਚ ਹੈ?
ਦੇਖੋ, ਖਡੂਰ ਸਾਹਿਬ ਹੋਵੇ, ਅਨੰਦਪੁਰ ਸਾਹਿਬ ਹੋਵੇ, ਪਾਰਟੀ ਕਾਂਗਰਸ ਆ, ਇੱਕ ਗੱਲ ਕਲੀਅਰ ਕਰਦੇ ਆ।
ਅੱਛਾ।
ਠੀਕ ਹੈ ਨਾ? ਉਹ ਜਿੱਦਾਂ ਰਾਣਾ ਜੀ ਕਹਿਣਗੇ, ਜਿੱਦਾਂ ਡਿਸਾਈਡ ਕਰਨਗੇ, ਆਪਾਂ ਕਰ ਦਿਆਂਗੇ।
ਤੁਸੀਂ ਇੱਕ ਗੱਲ ਅੱਜ ਕਲੀਅਰ ਕਰ ਰਹੇ ਹੋ ਵੀ ਪਾਰਟੀ ਫਿਰ ਕਾਂਗਰਸ ਰਵੇਗੀ, ਤੁਸੀਂ ਜੇ ਚੋਣ ਲੜਦੇ ਹੋ ਤਾਂ?
ਪਾਰਟੀ ਹਮੇਸ਼ਾ ਹੀ ਕਾਂਗਰਸ ਦੇ ਵਿੱਚ ਰਹੇ ਆ ਤੇ ਪਾਰਟੀ ਕਾਂਗਰਸ ਹੀ ਰਹੂਗੀ।
ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ ਕਿ ਤੁਹਾਨੂੰ ਸੱਤਾ ਧਿਰ ਨੇ ਬਹੁਤ ਵੱਡਾ ਇੱਕ ਲਾਲਚ ਦਿੱਤਾ ਸੀਗਾ ਕਿ ਤੁਹਾਨੂੰ ਕੈਬਨਿਟ ਮੰਤਰੀ ਬਣਾ ਦਿੰਦੇ ਆ, ਤੁਹਾਨੂੰ ਲੋਕ ਸਭਾ ਦੀ ਚੋਣ ਵੀ ਲੜਾਵਾਂਗੇ ਜਿੱਥੋਂ ਤੁਸੀਂ ਕਹੋਗੇ, ਪਰ ਸਾਡੀ ਪਾਰਟੀ ਨੂੰ ਜੁਆਇਨ ਕਰ ਲਓ?
ਬਿਲਕੁਲ ਗਲਤ।
ਕੋਈ ਇਦਾਂ ਦੀ ਕੋਈ ਗੱਲ ਤੁਹਾਡੇ ਤੱਕ ਪਹੁੰਚੀ ਹੋਵੇ?
ਕਦੇ ਕਦੇ ਵੀ ਨਹੀਂ।
ਕਾਂਗਰਸ ਨੇ ਕਿਹਾ ਤੁਹਾਨੂੰ?
ਪਹਿਲਾਂ ਨਹੀਂ ਕਹਿੰਦੀ ਸੀ, ਹੁਣ ਕਹਿਣਾ ਚਾਲੂ ਕੀਤਾ।
ਅੱਛਾ, ਹੁਣ ਕੀ ਕਹਿੰਦੀ ਹੈ?
ਹੋ ਗਿਆ ਮਹੀਨਾ ਕੁ ਕਹਿੰਦਿਆਂ ਨੂੰ।
ਤੇ ਫਿਰ ਰਾਣਾ ਇੰਦਰਪ੍ਰਤਾਪ ਨੇ ਕੀ ਮਨ ਬਣਾਇਆ?
ਦੇਖੋ, ਰਾਣੇ ਦਾ ਮੇਰਾ ਮਨ ਮੈਂ ਤੁਹਾਨੂੰ ਦੱਸਿਆ, ਜਿਵੇਂ ਬਜ਼ੁਰਗ ਕਹਿਣਗੇ ਵੀ ਆਹ ਕੰਮ ਕਰਨਾ ਤੇ ਆਪਣਾ ਮਨ ਤਿਆਰ ਹੈ।
ਹਾਂ, ਅਜੇ ਫਿਰ ਟੇਬਲ ਟਾਕ ਦੇ ਉੱਤੇ ਗੱਲ ਆਈ, ਘਰੇ ਚਰਚਾ ਚੱਲ ਰਹੀ ਹੈ ਕਿ ਰਾਣਾ ਇੰਦਰਪ੍ਰਤਾਪ ਨੂੰ ਕਿੱਥੋਂ ਲੜਾਉਣਾ ਕਿ ਜਾਂ ਫਿਰ ਇੱਕ ਹੋਰ ਭਰਾ ਨੂੰ ਰਾਜਨੀਤੀ 'ਚ ਵਾੜੋਗੇ ਫਿਰ?
ਨਹੀਂ, ਹੋਰ ਭਰਾ ਤਾਂ ਨਹੀਂ ਉਹਦਾ ਰਾਜਨੀਤੀ 'ਚ ਕੰਮ ਕਾਰ ਵੀ ਕਰਨਾ,
ਠੀਕ ਹੈ।
ਤੇ ਬੰਦੇ ਦੋ ਹੀ ਬਹੁਤ ਹੈ ਪਰਿਵਾਰ ਦੇ ਰਾਜਨੀਤੀ 'ਚ।
ਅੱਛਾ, ਤੇ ਤੁਸੀਂ ਫਿਰ ਕਿੱਥੋਂ ਕੁ ਤੱਕ ਮਨ ਬਣਾ ਲਿਆ ਹੁਣ? ਕਲੀਅਰ ਕਰ ਦਿਓ, ਮੈਂ ਇਹਨਾਂ ਗੱਲਾਂ 'ਚ ਖੁੱਲੀਆਂ ਤੇ।
ਮਨ ਸਾਡਾ ਖੁੱਲ੍ਹਾ ਹੀ ਆ, ਕਲੀਅਰ।
ਹਾਂ।
ਸਾਨੂੰ ਤਾਂ ਜਿੱਦਾਂ ਸਾਡੇ ਬਜ਼ੁਰਗ ਕਹਿਣਗੇ ਵੀ ਆਹ ਕੰਮ ਕਰਨਾ, ਉਹ ਕਰ ਦੇਣਾ।
ਇਹ ਗੱਲ 'ਚ ਕਿੰਨੀ ਕੁ ਸੱਚਾਈ ਹੈ ਵੀ ਫਿਰ ਇਹ ਦੋ ਸੀਟਾਂ ਦੇ ਉੱਪਰ ਰਾਣਾ ਪਰਿਵਾਰ ਦੀ ਨਿਗਾਹ ਹੈਗੀ, ਜੇ ਇਨ ਕੇਸ ਇਹ ਚੋਣ ਲੜਦੇ ਆ, ਖਡੂਰ ਸਾਹਿਬ ਅਤੇ ਅਨੰਦਪੁਰ ਹੀ ਹੋਵੇਗੀ?
ਦੇਖੋ, ਦੋ ਨਹੀਂ ਲੜਦੀ ਅਸਲੀਅਤ। ਲੜਾਂਗੇ ਤੇ ਜੇ ਲੜਾਂਗੇ ਇੱਕ ਲੜਾਂਗੇ, ਦੋ ਨਹੀਂ ਲੜਾਂਗੇ।
ਦੋ ਨਹੀਂ ਲੜਦੀਆਂ। ਤੇ ਪਹਿਲਾ ਨੰਬਰ ਕਿਹਦਾ ਆਉਂਦਾ, ਵੱਡੇ ਰਾਣਾ ਜੀ ਦਾ ਕਿ ਤੁਹਾਡਾ?
ਦੇਖੋ, ਹੁਣ ਵੱਡੇ ਰਾਣਾ ਜੀ ਦੀ ਉਮਰ ਵੀ ਹੋ ਗਈ, ਹੁਣ ਉਹਨਾਂ ਦੀ ਮੌਜ ਕਰਨ ਵਾਲੀ ਉਮਰ ਹੈ।
ਅੱਛਾ।
ਠੀਕ ਹੈ ਨਾ? ਤੇ ਬਹਿ ਕੇ ਸਿਆਸਤ ਕਰਨ ਵਾਲੀ ਉਮਰ ਹੈ। ਲੋਡ ਜ਼ਿਆਦਾ ਆਪਣੇ ਤੇ ਰੱਖਾਂਗੇ ਤੇ ਸਿਆਸਤ ਰਾਣਾ ਜੀ ਕਰਨਗੇ।
ਖਡੂਰ ਸਾਹਿਬ ਕਿ ਅਨੰਦਪੁਰ?
ਜਿਹੜੀ ਮਰਜ਼ੀ।
ਸਰਵੇ ਕਰਵਾ ਲਿਆ? ਕਹਿੰਦੇ ਵੀ ਸਰਵੇ ਵੀ ਹੋ ਰਹੇ ਨੇ, ਸਰਵੇ ਦੇ ਵਿੱਚ ਰਾਣਾ ਪਰਿਵਾਰ ਦੋਵਾਂ ਸੀਟਾਂ ਤੋਂ ਅੱਗੇ ਚੱਲ ਰਿਹਾ।
ਕਦੇ ਸਰਵੇ ਕਰਾਇਆ ਹੀ ਨਹੀਂ ਬਾਹਰੋਂ, ਆਪਣੇ ਹੀ ਸਰਵੇ ਹੁੰਦੇ ਆ।
ਤੁਹਾਡਾ ਸਰਵੇ ਕਿਵੇਂ ਦਾ ਹੁੰਦਾ?
ਮਾਲਕ ਦੀ ਕਿਰਪਾ ਹੋਵੇ, ਆਸ਼ੀਰਵਾਦ ਹੋਵੇ ਤੇ ਸਾਰਾ ਕੁਝ ਸਿੱਧਾ।
ਹਾਂ, ਤੁਹਾਡੀਆਂ ਗੱਲਾਂ ਦੇ ਵਿੱਚੋਂ ਕਲੀਅਰ ਤਾਂ ਮੈਨੂੰ ਥੋੜ੍ਹਾ ਥੋੜ੍ਹਾ ਚੀਜ਼ਾਂ ਹੋ ਰਹੀਆਂ, ਆਪਾਂ ਇੰਟਰਵਿਊ ਚੱਲਦੇ ਸਮੇਂ 'ਚ ਸਾਰਾ ਕੁਝ ਕਲੀਅਰ ਕਰ ਦੇਣਾ। ਫਿਰ ਸੁਲਤਾਨਪੁਰ ਲੋਧੀ ਕੌਣ ਦੇਖੂਗਾ?
ਸੁਲਤਾਨਪੁਰ ਲੋਧੀ ਮੇਰੀ ਸੀਟ ਹੈ, ਕਾਂਗਰਸ ਦੀ ਸੀਟ ਨਹੀਂ ਹੈ, ਰਾਣੇ ਦੀ ਸੀਟ ਹੈ। ਤੇ ਜਿੱਥੇ ਮਰਜ਼ੀ ਜੋ ਮਰਜ਼ੀ ਹੋ ਜਾਵੇ, ਇਹ ਸੀਟ ਹਮੇਸ਼ਾ ਮੈਂ ਇਸ ਸੀਟ ਦੇ ਵਿੱਚ ਇਨਵੋਲਵਡ ਰਹੂੰਗਾ ਤੇ ਜਿੱਥੇ ਮਰਜ਼ੀ ਜਾਵਾਂ, ਜੋ ਟਾਈਮ ਸੁਲਤਾਨਪੁਰ ਨੂੰ ਦਿੰਨਾ ਉਹ ਟਾਈਮ ਦਊਂਗਾ।
ਫਿਰ ਖਡੂਰ ਸਾਹਿਬ ਹੀ ਲੜ ਲਿਓ, ਕਿਉਂਕਿ ਉਹਦੇ 'ਚ ਹੀ ਫਿਰ ਸੁਲਤਾਨਪੁਰ ਆਉਂਦਾ ਤੇ ਤੁਹਾਨੂੰ ਬਹੁਤੀ ਦਿੱਕਤ ਵੀ ਨਹੀਂ ਹੋਣੀ ਇੱਧਰ ਉੱਧਰ ਜਾਣ ਦੀ।
ਕਾਂਗਰਸ ਵੱਲੋਂ ਲੜ ਰਹੇ ਹੋ ਚੋਣ?
ਦੇਖੋ, ਅਜੇ ਡਿਸਾਈਡਡ ਨਹੀਂ, ਮੈਂ ਤੁਹਾਨੂੰ ਕਿਹਾ ਕਿ ਮੈਂ ਚੋਣ ਲੜ ਰਿਹਾ, ਪਰ ਰਾਣਾ ਜੀ ਜੋ ਡਿਊਟੀ ਲਾਉਣਗੇ ਉਹ ਕਰੂੰਗਾ।
ਮੈਂ ਦੇਖ ਰਿਹਾ ਮਾਹੌਲ ਜੋ ਚੱਲ ਰਿਹਾ, ਤੁਹਾਡੇ ਲਈ ਸਰਵੇ ਵੀ ਹੋ ਰਹੇ ਆ, ਸ਼ਾਇਦ ਤੁਸੀਂ ਨਾ ਦੱਸੋ, ਤੁਹਾਡੇ ਲਈ ਬਹੁਤ ਕੁਝ ਅਫਵਾਹਾਂ ਵੀ ਉੱਡ ਰਹੀਆਂ ਨੇ ਵੀ ਸੱਤਾ ਧਿਰ 'ਚ ਜਾ ਰਹੇ ਨੇ। ਕੁਝ ਕੁ ਤਾਂ ਇਹ ਵੀ ਕਹਿੰਦੇ ਨੇ ਕਿ ਰਾਣਾ ਗੁਰਜੀਤ ਦੀ ਬੀਜੇਪੀ ਦੇ ਨਾਲ ਬੜੀ ਵਧੀਆ ਸੈਟਿੰਗ ਆ, ਬੀਜੇਪੀ ਦੇ ਵਿੱਚ ਵੱਡੇ ਵੱਡੇ ਲੀਡਰ ਜਾ ਰਹੇ ਆ, ਸ਼ਾਇਦ ਰਾਣਾ ਪਰਿਵਾਰ ਬੀਜੇਪੀ ਨੂੰ ਵੀ ਸਮਰਥਨ ਦੇ ਸਕਦਾ। ਕੋਈ ਬੀਜੇਪੀ ਦੇ ਨਾਲ ਕੋਈ ਕੋਈ ਗੱਲਬਾਤ ਚੱਲੀ ਆ ਪੰਜਾਬ ਦੀ ਸਿਆਸਤ ਨੂੰ ਲੈ ਕੇ?
ਕਦੇ ਨਹੀਂ, ਪੰਜਾਬ ਦੀ ਸਿਆਸਤ ਨੂੰ ਲੈ ਕੇ ਨਹੀਂ। ਵੈਸੇ ਰਾਣਾ ਜੀ ਦੇ ਹਰ ਕਈ ਵੱਡੇ ਲੀਡਰਾਂ ਨਾਲ ਬਹੁਤ ਵਧੀਆ ਵਧੀਆ ਰਿਲੇਸ਼ਨਸ਼ਿਪ ਹੈਗਾ। ਜਦੋਂ ਉਹ ਐਮਪੀ ਰਹੇ, ਉਦੋਂ ਦੇ ਯੋਗੀ ਜੀ ਨਾਲ ਬਹੁਤ ਪ੍ਰੇਮ ਹੈਗਾ। ਬਟ ਪੰਜਾਬ the politics ਬਾਰੇ ਕਦੇ ਬੀਜੇਪੀ ਬਾਰੇ ਨਹੀਂ ਸੋਚਿਆ।
ਮੈਂ ਤਾਂ ਪੰਜਾਬ ਦੀ ਪੋਲਿਟਿਕਸ ਦੀ ਗੱਲ ਕੀਤੀ ਵੀ ਪੰਜਾਬ ਦੀ ਪੋਲਿਟਿਕਸ ਵਿੱਚ ਉੱਦਾਂ ਓਵਰਆਲ ਤਾਂ ਚਲੋ ਇੱਕ ਬਿਜ਼ਨਸਮੈਨ ਦੇ ਹਰ ਇੱਕ ਦੇ ਨਾਲ ਰਿਲੇਸ਼ਨ ਹੁੰਦੇ ਆ, ਪਰ ਪੰਜਾਬ ਦੇ ਵਿੱਚ ਤਾਂ ਇਹ ਵੀ ਕਈ ਵਾਰੀ ਚਰਚਾ ਹੁੰਦੀ ਹੈ ਵੀ ਤੁਹਾਡੇ ਜਿਵੇਂ ਲਾਡੀ ਸ਼ੇਰੋਵਾਲੀਆ ਹੈਗੇ ਨੇ ਤੁਹਾਡੇ ਨਾਲ, ਜਾਂ ਖਡੂਰ ਸਾਹਿਬ ਤੋਂ ਜਿਹੜੇ ਸਾਬਕਾ ਐਮਐਲਏ ਨੇ ਉਹ ਵੀ ਰਾਣਾ ਜੀ ਦੇ ਨਾਲ ਕਾਫੀ ਨਜ਼ਦੀਕ ਰਹੇ ਨੇ, ਜਾਂ ਰਿੰਕੂ ਦੀ ਵੀ ਗੱਲ ਕਹੀ ਜਾਂਦੀ ਵੀ ਰਿੰਕੂ ਹੋਣੀਂ ਬੀਜੇਪੀ ਦੇ ਵਿੱਚ ਚਲੇ ਗਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਰਾਣਾ ਗੁਰਜੀਤ ਦੀਆਂ ਵੀ ਚਰਚਾਵਾਂ ਚੱਲ ਰਹੀਆਂ ਨੇ ਵੀ ਉਹ ਬੀਜੇਪੀ ਦੇ ਵਿੱਚ ਵੀ ਜਾ ਸਕਦੇ ਆ।
ਗਲਤ ਚਰਚਾ। ਅੱਜ ਕੱਲ ਜਦੋਂ ਇਲੈਕਸ਼ਨ ਨੇੜੇ ਆ ਜਾਂਦੀ ਆ, ਮੀਡੀਆ ਨੂੰ ਵੀ ਖਬਰ ਚਾਹੀਦੀ ਰੋਜ਼। ਜਿਹੜਾ ਮਰਜ਼ੀ ਛੱਡ ਦੇਵੇ ਫਲਾਨਾ ਜਾ ਰਿਹਾ, ਪੂਰਾ ਦਿਨ ਉਹਦਾ ਨਾਂ ਚੱਲੇਗਾ। ਸਾਡਾ ਵੀ ਨਾਂ ਚੱਲਿਆ, ਠੀਕ ਹੈ ਨਾ? ਪਰ ਮੈਂ ਮਹਿਸੂਸ ਕਰਦਾ ਕਿ ਸਾਨੂੰ ਸਪਸ਼ਟੀਕਰਨ ਦੇਣ ਦੀ ਲੋੜ ਨਹੀਂ। ਕਿਹਨੂੰ ਕਿਹਨੂੰ ਸਪਸ਼ਟੀਕਰਨ ਦਈਏ? ਤੇ ਲੋੜ ਨਹੀਂ।
ਜਦੋਂ ਐਦਾਂ ਦੀਆਂ ਅਫਵਾਹਾਂ ਉੱਡਦੀਆਂ ਤੇ ਹਲਕੇ ਦੇ ਜਿਹੜੇ ਲੋਕ ਹੁੰਦੇ, ਜਿਹੜੇ ਨਜ਼ਦੀਕੀ ਹੁੰਦੇ ਨੇ, ਉਹਨਾਂ ਨੇ ਫਿਕਰ ਜਤਾਈ ਤੁਹਾਡੇ ਨਾਲ ਆ ਕੇ ਵੀ ਇਦਾਂ ਦੀ?
ਉਹਨਾਂ ਨੂੰ ਪਹਿਲਾਂ ਹੀ ਪਤਾ ਕਿ ਇਹ ਕਿਤੇ ਨਹੀਂ ਜਾਂਦਾ। ਜੇ ਕਿਤੇ ਜਾਊਗਾ, ਕੁਝ ਕਰੂਗਾ, ਪਹਿਲਾਂ ਸਾਡੇ ਨਾਲ ਸਲਾਹ ਕਰੂਗਾ, ਉਸ ਤੋਂ ਬਾਅਦ ਅੱਗੇ ਜਾਊਗਾ।
ਸੁਭਾਵਿਕ ਹੈ ਕਿ ਜੇ ਤੁਸੀਂ ਜਾਂ ਤੁਹਾਡੇ ਫਾਦਰ ਸਾਹਿਬ ਚੋਣ ਲੜਦੇ ਨੇ ਤਾਂ ਹਲਕਾ ਛੱਡਣਾ ਪਊਗਾ, ਉਹਦੇ ਵਿੱਚ ਜ਼ਿਮਨੀ ਚੋਣ ਹੋਵੇਗੀ। ਅਗਰ ਤੁਸੀਂ ਜਿੱਤਦੇ ਹੋ ਤਾਂ ਫਿਰ ਉਹੀ ਗੱਲ ਆ ਜਾਣੀ ਹੈ ਕਿ ਰਾਣਾ ਪਰਿਵਾਰ ਦੇ ਵਿੱਚੋਂ ਹੀ ਕੋਈ ਚੋਣ ਲੜੂਗਾ ਕਿ ਜਾਂ ਫਿਰ ਇੱਥੋਂ ਦਾ ਕੋਈ ਵਰਕਰ ਚੋਣ ਲੜੂਗਾ?
ਰਾਣਾ ਪਰਿਵਾਰ ਚੋਂ ਚੋਣ ਲੜੂਗਾ। ਸਾਡੇ ਚੋਂ ਤੇ ਕਨਸਟੀਚੁਐਂਸੀ ਪੂਰੀ ਸਾਂਭ ਕੇ ਰੱਖਾਂਗੇ। ਜਿਵੇਂ 2.5 ਸਾਲ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਫਿਊਚਰ ਦੇ ਵਿੱਚ ਵੀ ਇਸ ਕਨਸਟੀਚੁਐਂਸੀ ਨੂੰ ਆਪਣੇ ਪਰਿਵਾਰ ਵਾਂਗੂ ਸਾਂਭ ਕੇ ਰੱਖਣਗੇ।
ਹਲਕੇ ਦੀ ਗੱਲ ਚੱਲ ਰਹੀ ਹੈ, ਹਲਕੇ ਦੇ ਵਿੱਚ ਜੋ ਮੈਂ ਮਹਿਸੂਸ ਕੀਤਾ ਜਾਂ ਜਿੰਨੀ ਕੁ ਮੈਂ ਸਰਚ ਕਰਕੇ ਆਇਆ, ਕਹਿੰਦੇ ਵੀ ਹਲਕੇ ਦੇ ਵਿੱਚ ਕ੍ਰੈਡਿਟ ਵਾਰ ਬਹੁਤ ਚੱਲ ਰਹੀ ਹੈ। ਤੁਹਾਡੇ ਵਿਰੋਧੀ ਕਹਿੰਦੇ ਆ ਵੀ ਅਸੀਂ ਕੰਮ ਕਰਵਾ ਰਹੇ ਹਾਂ, ਆਜ਼ਾਦ ਉਮੀਦਵਾਰ ਦੀ ਸੁਣੀ ਨਹੀਂ ਜਾਂਦੀ, ਆਜ਼ਾਦ ਵਿਧਾਇਕ ਦੀ ਸੁਣੀ ਨਹੀਂ ਜਾਂਦੀ। ਉਹ ਪ੍ਰੈਸ ਕਾਨਫਰੰਸ ਕਰਦੇ ਆ, ਤੁਹਾਨੂੰ ਵੀ ਪ੍ਰੈਸ ਕਾਨਫਰੰਸਾਂ ਕਰਨੀਆਂ ਪੈ ਰਹੀਆਂ ਨੇ। ਹਲਕੇ ਦੇ ਵਿੱਚ ਕ੍ਰੈਡਿਟ ਵਾਰ ਕਿਉਂ ਚੱਲ ਰਹੀ ਹੈ?
ਕਿਹੜੇ ਵਾਲੇ ਵਿਰੋਧੀ? ਦੋ ਵਿਰੋਧੀ ਆ ਇੱਥੇ, ਉਹ ਦੋਵੇਂ ਹੀ ਇਕੱਠੇ ਹੋ ਗਏ। ਹੁਣ ਕਿਹੜੇ ਵਾਲੇ ਦੀ ਗੱਲ ਕਰ ਰਹੇ ਤੁਸੀਂ?
ਜੇ ਇਕੱਠੇ ਹੋ ਗਏ ਤਾਂ ਫਿਰ ਇੱਕੋ ਦੀ ਗੱਲ ਹੋ ਗਈ।
ਕਿਹੜਾ?
ਜਿਹੜੇ ਪ੍ਰੈਸ ਕਾਨਫਰੰਸਾਂ ਕਰਦੇ ਨੇ, ਤੁਹਾਨੂੰ ਵੀ ਪਤਾ ਹੀ ਹੈ ਕਿਹੜੇ ਕਿਹੜੇ ਕਰਦੇ ਨੇ।
ਅੱਛਾ, ਜਿੱਥੇ ਦੀ ਗੱਲ ਨਵਤੇਜ ਚੀਮੇ ਦੀ ਆ, ਉਹਨੇ ਪ੍ਰੈਸ ਕਾਨਫਰੰਸ ਕੀਤੀ ਸੀ। ਪਹਿਲਾਂ ਤਾਂ ਜਦੋਂ ਉਹਨਾਂ ਦਾ ਸਮੇਂ ਸੀ, ਉਹਨਾਂ ਨੇ ਦਬਾ ਕੇ ਲੋਕਾਂ ਨੂੰ ਲੁੱਟਿਆ,
ਜੀ।
ਕੁੱਟਿਆ ਤੇ ਗੁਰੂ ਨਾਨਕ ਪਾਤਸ਼ਾਹ ਦੇ ਪੈਸੇ ਆਏ, ਉਹ ਖਾਧੇ। ਸਮਾਰਟ ਸਿਟੀ ਦੇ ਪੈਸੇ ਆਏ,
ਜੀ।
500 ਕਰੋੜ ਰੁਪਈਆ, 2.5 ਸਾਲ ਸੀ, ਉਹਨੂੰ ਸਮਝ ਹੀ ਨਹੀਂ ਆਇਆ ਮੈਂ ਇਹਦਾ ਕਰਾਂ ਕੀ।
ਜੀ।
ਮੈਂ ਐਮਐਲਏ ਬਣਿਆ, ਉਹਦੇ ਚੋਂ ਕੁਝ ਪੈਸੇ ਨਾਨ ਯੂਟਿਲਾਈਜ਼ਡ ਸੀਗੇ।
ਜੀ।
ਸਮਾਰਟ ਸਿਟੀ ਦੇ ਪੈਸੇ ਸਿਟੀ ਦੇ ਅੰਦਰ ਲੱਗਣੇ ਚਾਹੀਦੇ ਆ, ਉਹ ਸੜਕਾਂ ਬਣਾਉਣ ਲੱਗ ਪਿਆ। ਸੜਕਾਂ ਲਈ ਤੇ ਹੋਰ ਫੰਡ ਅਵੇਲੇਬਲ ਹੁੰਦੇ ਆ। ਉਹਦਾ ਆਈਕਿਊ ਹੀ ਨਹੀਂ ਸੀ ਕਿ ਵੀ ਮੈਂ ਵਿਜ਼ਨ ਹੀ ਨਹੀਂ ਸੀਗਾ ਕਿ ਵੀ ਕਰਾਂ ਕੀ। ਜਦੋਂ ਮੈਂ ਆਇਆ, ਸ਼ਹਿਰ ਦੇ ਵਿੱਚ ਸਭ ਤੋਂ ਵੱਡਾ ਮਸਲਾ ਪੀਣ ਵਾਲੇ ਪਾਣੀ ਦਾ
ਜੀ।
ਤੇ ਦੂਸਰਾ ਮਸਲਾ ਸੀਵਰੇਜ ਦਾ ਸੀ।
ਹਾਂ, ਸੜਕਾਂ ਪਹਿਲਾਂ ਬਣੀਆਂ ਸੀਗੀਆਂ, ਹੁਣ ਮੈਂ ਦੇਖ ਰਿਹਾ ਵੀ ਸੀਵਰੇਜ ਪੈ ਰਿਹਾ, ਸੀਵਰੇਜ ਥੱਲੇ ਪਾਇਆ ਹੀ ਨਹੀਂ।
ਸੀਵਰੇਜ ਪਾਇਆ ਹੀ ਨਹੀਂ। 550ਵਾਂ ਸਾਲੇ ਦਾ ਮੌਕਾ ਸੀ, ਜੋ ਮਰਜ਼ੀ ਕਰਾ ਦਿੰਦੇ ਸ਼ਹਿਰ 'ਚ।
ਜੀ।
ਸ਼ਹਿਰ ਦੇ ਵਿੱਚ ਅੱਜ ਵੀ ਪੀਣ ਵਾਲੇ ਪਾਣੀ ਦੇ ਵਿੱਚ ਸੀਵਰੇਜ ਦਾ ਗਾਰ ਮਿਕਸ ਹੋ ਕੇ ਆਉਂਦਾ ਲੋਕਾਂ ਦੇ ਘਰੇ, ਤੇ ਤੁਸੀਂ ਸੋਚੋ ਲੋਕਾਂ ਦਾ ਹਾਲ ਕੀ ਹੋਊਗਾ। ਉਹ ਪ੍ਰੋਜੈਕਟ ਮੈਂ ਅਪਰੂਵ ਕਰਾਏ। ਯੋਗਦਾਨ, ਕ੍ਰੈਡਿਟ ਪੈਸੇ ਇਹਨਾਂ ਦੇ ਸੀ, ਇਹਨਾਂ ਤੋਂ ਕ੍ਰੈਡਿਟ ਜਾਂਦਾ ਪੈਸੇ ਲਿਆਉਣ ਦਾ, ਮੇਰਾ ਕੋਈ ਯੋਗਦਾਨ ਨਹੀਂ ਪੈਸੇ ਲਿਆਉਣ 'ਚ, ਪਰ ਇਹਨਾਂ ਤੋਂ ਖਰਚੇ ਨਹੀਂ ਗਏ ਪੈਸੇ।
ਖਰਚੇ
ਸਮਝ ਹੀ ਨਹੀਂ ਆਇਆ ਵੀ ਕਿਵੇਂ ਖਰਚੀਏ। ਉਹ ਆ ਕੇ ਮੈਂ ਖਰਚੇ ਆ। ਹੁਣ ਸਾਰੇ ਸ਼ਹਿਰ 2.5 ਸਾਲ ਸੀਗੇ ਨਾ ਉਹ ਖਰਚਣ ਨੂੰ, ਤੇ ਢਾਈਆਂ ਸਾਲਾਂ ਸ਼ਹਿਰ 'ਚ ਨਾ ਇਹਨਾਂ ਨੂੰ ਸੋਚ ਰਹੀ ਸੀਵਰੇਜ ਪਾ ਲਈਏ, ਨਾ ਪੀਣ ਵਾਲਾ ਪਾਣੀ। ਅੱਜ ਸ਼ਹਿਰ ਦੇ ਵਿੱਚ ਸਟਾਰਮ ਸੀਵਰ ਸਾਰਾ ਪੈ ਰਿਹਾ 100%। 28 ਕਿਲੋਮੀਟਰ ਪੀਣ ਵਾਲੇ ਪਾਣੀ ਦੀ ਪ੍ਰੋਜੈਕਟ ਅਪਰੂਵ ਹੋ ਕੇ ਟੈਂਡਰ ਲੱਗ ਗਏ, ਤੇ ਨਾਲ ਹੀ ਜਿਹੜੇ ਸ਼ਹਿਰ ਦਾ ਸੀਵਰੇਜ ਜਿੱਥੇ ਜਿੱਥੇ ਲੋਡ ਬਦਲਣ ਦੀ ਸੀ, ਵੱਡਾ ਕਰਨ ਦੀ ਸੀ, ਪੂਰਾ ਸਟੱਡੀ ਕਰਕੇ ਉਹ ਪ੍ਰੋਜੈਕਟ ਅਪਰੂਵ ਹੋਇਆ ਤੇ ਅਗਲਿਆਂ 2-3 ਮਹੀਨਿਆਂ 'ਚ ਚੋਣ ਜਾਬਤਾ ਖੁੱਲ੍ਹਦੇ ਹੀ ਉਹਦਾ ਕੰਮ ਚਾਲੂ ਹੋ ਜਾਣਾ।
ਜੀ। ਅੱਛਾ, ਤੁਹਾਨੂੰ ਆਜ਼ਾਦ ਵਿਧਾਇਕ ਦੇ ਤੌਰ ਦੇ ਉੱਪਰ ਕੋਈ ਪੈਸੇ ਲਿਆਉਣ 'ਚ ਪ੍ਰੋਬਲਮ ਤਾਂ ਨਹੀਂ ਆ ਰਹੀ? ਪੈਸੇ ਮਿਲ ਰਹੇ ਨੇ ਤੁਹਾਨੂੰ ਸਰਕਾਰ ਵੱਲੋਂ ਜਿਹੜੇ ਇੱਕ ਵਿਧਾਇਕ ਨੂੰ ਮਿਲਣੇ ਚਾਹੀਦੇ?
ਪੰਜਾਬ 'ਚ ਤੇ ਕਿਸੇ ਵਿਧਾਇਕ ਨੂੰ ਕੋਈ ਰੁਪਈਆ ਨਹੀਂ ਮਿਲਦਾ, ਕੋਈ ਕੋਟਾ ਤੇ ਹੈ ਨਹੀਂ। ਤੇ ਢਾਈਆਂ ਸਾਲਾਂ 'ਚ ਮੇਰੇ ਇਲਾਕੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ 1 ਰੁਪਈਏ ਦੀ ਗ੍ਰਾਂਟ ਨਹੀਂ ਆਈ।
ਅੱਛਾ ਜੀ।
ਠੀਕ ਹੈ ਨਾ? ਤੇ ਜਿੱਥੇ ਤੀਕ ਕ੍ਰੈਡਿਟ ਵਾਰ ਵਾਲੀ ਗੱਲ ਆ, ਨਾ ਮੈਂ ਕਦੇ ਕ੍ਰੈਡਿਟ ਵਾਰ ਦੇ ਵਿੱਚ ਪਿਆ। ਮੈਂ ਤਾਂ ਜੋ ਲੋਕਾਂ ਦੀਆਂ ਜ਼ਰੂਰਤਾਂ ਆ, ਉਹਨਾਂ ਤੇ ਕੰਮ ਕਰਦਾ ਤੇ ਡਿਲੀਵਰ ਕਰਕੇ ਦਿੰਦਾ। ਤੇ ਜਿਹੜੇ ਕ੍ਰੈਡਿਟ ਲੈ ਰਹੇ ਆ, ਸੱਜਣ ਸਿੰਘ ਚੀਮਾ ਵੀ ਹੈਗੇ ਆ ਨਾਲ ਹੀ, ਉਹ ਕਦੇ ਕਿਸੇ ਸਰਕਾਰੀ ਦਫ਼ਤਰ ਦੀ ਪੌੜੀਆਂ ਚੜ੍ਹਿਆ ਹੋਵੇ ਸ਼ੇਰ ਸੁਲਤਾਨਪੁਰ ਦੇ ਕੰਮ ਕਰਾਉਣ ਨੂੰ ਡਿਵੈਲਪਮੈਂਟ ਦੇ, ਤੇ ਮੈਨੂੰ ਦੱਸ ਦੇਵੇ।
ਟੂਰਨਾਮੈਂਟ ਕਰਾਇਆ ਉਹਨਾਂ ਨੇ ਪਿੱਛੇ ਜਿਹੇ ਬਹੁਤ।
ਟੂਰਨਾਮੈਂਟ ਜ਼ਰੂਰ ਕਰਾਇਆ। ਮੈਂ ਕਿਹਾ ਗੱਲ ਸੁਲਤਾਨਪੁਰ ਲੋਧੀ ਦੇ ਵਿੱਚ ਸਮਾਰਟ ਸਿਟੀ ਦੇ ਪੈਸੇ ਵਰਤਣ ਲਈ ਕਿਸੇ ਸਰਕਾਰੀ ਦਫ਼ਤਰ ਦੀ ਪੌੜੀਆਂ ਚੜ੍ਹਿਆ ਹੋਵੇ ਕੰਮ ਕਰਾਉਣ ਨੂੰ, ਤਾਂ ਮੈਨੂੰ ਦੱਸੇ, ਲੋਕਾਂ ਨੂੰ ਦੱਸੇ ਮੈਂ ਇੱਥੇ ਜਾ ਕੇ ਕੰਮ ਕਰਾਇਆ। ਮੈਂ ਤੁਹਾਨੂੰ ਦੱਸਦਾ ਕੀ ਕੰਮ ਹੋ ਰਿਹਾ ਸਮਾਰਟ ਸਿਟੀ 'ਚ। ਸੀਵਰੇਜ ਦਾ, ਪੀਣ ਵਾਲੇ ਪਾਣੀ ਦਾ, ਸਪੋਰਟਸ ਸਟੇਡੀਅਮ, ਸਾਡੇ ਇੱਥੇ 8 ਏਕੜ ਜ਼ਮੀਨ ਹੈ, ਉਹਦੇ ਵਿੱਚ 95 ਕਰੋੜ ਰੁਪਏ ਦੇ ਕਾਸਟ ਦੇ ਨਾਲ ਸਪੋਰਟਸ ਸਟੇਡੀਅਮ ਬਣਾਉਣ ਦੀ ਕੋਸ਼ਿਸ਼ ਹੈ। ਗੁਰੂ ਮਹਾਰਾਜ ਕਿਰਪਾ ਕਰਨ ਤੇ ਉਹ ਸਪੋਰਟਸ ਸਟੇਡੀਅਮ ਦੀ DPR ਬਣ ਗਈ ਆ, ਫਰਸਟ ਫੇਜ਼ ਇਨ ਪ੍ਰਿੰਸੀਪਲ ਅਪਰੂਵ ਹੋ ਚੁੱਕਿਆ ਤੇ ਚੋਣ ਜਾਬਤਾ ਖੁੱਲ੍ਹਦੇ ਉਹਦਾ ਟੈਂਡਰ ਲੱਗ ਜਾਊਗਾ। ਤੇ ਮੈਂ ਇਹ ਕਹਿ ਸਕਦਾ ਕਿ ਪੰਜਾਬ ਸਰਕਾਰ ਦਾ ਬਜਟ 50-55 ਕਰੋੜ ਰੁਪਈਆ ਸਪੋਰਟਸ ਦਾ, 85 ਕਰੋੜ ਰੁਪਈਆ ਇਕੱਲਾ ਸੁਲਤਾਨਪੁਰ ਚ ਲੱਗ ਰਿਹਾ। ਪੰਜਾਬ ਸਰਕਾਰ ਦੇ ਪੈਸੇ ਨਹੀਂ, ਇਹ ਸਮਾਰਟ ਸਿਟੀ ਦੇ ਪੈਸੇ ਆ। ਜਿਹੜੀ ਕ੍ਰੈਡਿਟ ਵਾਰ ਕਰਨ ਵਾਲੇ ਆ, ਉਹਨਾਂ ਨੂੰ ਸੋਚਣਾ ਚਾਹੀਦਾ ਸੀ ਇਹ ਕੰਮ ਕਰਾਉਣ ਨੂੰ।
ਅੱਛਾ, ਗ੍ਰਾਂਟ ਦੀ ਗੱਲ ਜਿੱਥੇ ਆਉਂਦੀ ਹੈ, ਵਿਧਾਨ ਸਭਾ ਦੇ ਵਿੱਚ ਤੁਸੀਂ ਜਿੱਥੇ ਜਿੱਥੇ ਲੋੜ ਸੀਗੀ ਉੱਥੇ ਮਾਨ ਸਾਹਿਬ ਦਾ ਧੰਨਵਾਦ ਵੀ ਕੀਤਾ। ਤੁਹਾਡੀ ਉਹ ਸਪੀਚ ਨੂੰ ਮੈਨੂਪਲੇਟ ਬੜਾ ਕੀਤਾ ਗਿਆ ਵਿਰੋਧੀਆਂ ਵੱਲੋਂ ਵੀ ਇਹ ਬੜੇ ਪੋਲਾਈਟ ਨੇ ਸੀਐਮ ਸਾਹਿਬ ਦੇ ਨਾਲ, ਇਹ ਬੜੀ ਮਿਲ ਕੇ ਸੈਟਿੰਗ ਦੇ ਨਾਲ ਸਾਰਾ ਸਿਸਟਮ ਚੱਲ ਰਿਹਾ। ਉਸ ਸਪੀਚ ਨੂੰ ਜਿੱਥੇ ਤੁਸੀਂ ਇੱਕ ਜਗ੍ਹਾ ਧੰਨਵਾਦ ਵੀ ਕੀਤਾ ਸੀਗਾ ਜਿਹੜਾ ਗੋਇੰਦਵਾਲ ਦਾ ਪਲਾਂਟ ਲਿਆ, ਤਾਂ ਉੱਥੇ ਇੱਕ ਗੱਲ ਇਹ ਵੀ ਕਹੀ ਵੀ ਰਾਣਾ ਜੀ ਤੁਹਾਨੂੰ ਚਾਹੁੰਦੇ ਸੀਗੇ ਵੀ ਬੁੱਕੇ ਮੈਂ ਆਪ ਦੇ ਕੇ ਆਵਾਂ, ਚਲੋ ਕਿਸੇ ਕਾਰਨ ਕਰਕੇ ਉਹ ਨਹੀਂ ਆ ਸਕੇ। ਉਹਨਾਂ ਚੀਜ਼ਾਂ ਨੂੰ ਲੋਕਾਂ ਨੇ, ਵਿਰੋਧੀਆਂ ਨੇ ਬਹੁਤ ਮੈਨੀਪੂਲੇਟ ਕਰਕੇ ਲੋਕਾਂ ਅਗਾੜੀ ਪੇਸ਼ ਕੀਤਾ ਵੀ ਆਹ ਦੇਖੋ, ਇਹ ਤਾਂ ਕੰਮ ਸਾਰੇ ਸੈਟਿੰਗ ਨਾਲ ਹੋ ਰਹੇ ਨੇ।
ਦੇਖੋ, ਗੱਲ ਇਹ ਆ, ਕਿਸੇ ਵੀ ਚੀਜ਼ ਤੇ ਕਮੈਂਟ ਕਰਨ ਨੂੰ ਉਹਦੀ ਸਮਝ ਹੋਣੀ ਜ਼ਰੂਰੀ ਆ।
ਜੀ।
ਕਈ ਲੀਡਰਾਂ ਨੇ ਕਹਿ ਦਿੱਤਾ, ਇਹ ਜੀ ਪੰਜਾਬ ਦਾ ਇਹ ਤਾਂ ਕਬਾੜ ਸੀ, ਉਹਨਾਂ ਤੋਂ ਨਹੀਂ ਚੱਲਿਆ, ਇਹਨਾਂ ਨੇ ਲੈ ਲਿਆ। ਵੀਰ, ਗੱਲ ਇਹ ਆ, ਪੰਜਾਬ 'ਚ ਕੋਈ ਅਫਸਰ, ਕੋਈ ਪੋਲੀਟੀਸ਼ੀਅਨ ਜੇ ਚੰਗਾ ਕੰਮ ਕਰੂੰਗਾ ਤੇ ਮੇਰਾ ਫਰਜ਼ ਉਹਨੂੰ ਐਪਰੀਸ਼ੀਏਟ ਕਰਨ ਦਾ।
ਜੀ।
ਗਲਤ ਨੂੰ ਗਲਤ ਕਹੋ, ਸਹੀ ਨੂੰ ਸਹੀ ਕਹੋ। ਨੈਗੇਟਿਵ ਪੋਲਿਟਿਕਸ ਆਪਾਂ ਕਰਦੇ ਨਹੀਂ। ਉਸ ਪਾਵਰ ਪਲਾਂਟ ਦਾ ਜਿੱਦਣ ਗੱਲ ਚਾਲੂ ਹੋਈ, ਉਦਣ ਰਾਣਾ ਜੀ ਨੇ ਘਰੇ ਬਹਿ ਕੇ ਕਿਹਾ, ਕਹਿੰਦੇ ਯਾਰ ਜੇ ਮੁੱਖ ਮੰਤਰੀ ਇਹ ਪਾਵਰ ਪਲਾਂਟ ਲੈ ਲੇ ਤੇ ਵਧੀਆ ਗੱਲ ਹੈ, ਪੰਜਾਬ ਦਾ ਇਹ ਫਾਇਦਾ ਹੋਊਗਾ। ਤੇ ਘਰੇ ਬੈਠੇ ਇਹਨਾਂ ਨੇ ਕਿਹਾ, ਮੈਂ ਤਾਂ ਗੁਲਦਸਤਾ ਦੇ ਕੇ ਆਊਂ ਉਹਨੂੰ। ਚੰਗਾ ਕੰਮ ਕਰ ਰਹੇ। ਤੇ ਅੱਜ ਮੈਂ ਤੁਹਾਨੂੰ ਹੋਰ ਇਹ 'ਚ ਗੱਲ ਦੱਸਾਂ, ਪੰਜਾਬ ਨੇ ਉਹ ਪਾਵਰ ਪ੍ਰੋਜੈਕਟ ਲਿਆ 1080 ਕਰੋੜ 'ਚ।
ਇਹ ਲੈਣ ਤੋਂ ਇੱਕ ਹਫ਼ਤਾ ਪਹਿਲਾਂ ਮੈਂ ਦਿੱਲੀ ਬੈਠਾ ਸੀ।
ਜੀ।
ਸਾਡਾ ਕਾਰੋਬਾਰ ਹੈ ਇਨਵੈਸਟਰਾਂ ਦਾ। ਉਹ ਕਹਿੰਦੇ ਜੀ ਇੱਕ ਪਾਵਰ ਪਲਾਂਟ 3.5 ਕਰੋੜ ਰੁਪਈਆ ਮੈਗਾਵਾਟ ਨੂੰ ਵਿਕ ਰਿਹਾ, 3.5 ਕਰੋੜ। ਪੰਜਾਬ ਸਰਕਾਰ ਨੇ 2 ਕਰੋੜ ਨੂੰ ਲੈ ਲਿਆ। ਚਲੋ ਹੁਣ ਤੁਹਾਨੂੰ ਆਫ the record ਹੋਰ ਵੀ ਗੱਲ ਦੱਸਦੇ ਹਾਂ। ਪੰਜਾਬ ਸਰਕਾਰ ਨੇ 1080 ਕਰੋੜ ਨੂੰ ਲਿਆ, ਅਡਾਨੀ 1400 ਕਰੋੜ ਨੂੰ ਲੈਣ ਆ ਗਿਆ ਸੀ ਉਸ ਰਾਤ ਨੂੰ।
ਉਸੇ ਪਲਾਂਟ ਨੂੰ?
ਉਸੇ ਪਲਾਂਟ ਨੂੰ, ਬੰਦਾ ਅੱਗੇ ਫਰੰਟ ਐਂਡ ਕਰਕੇ। ਠੀਕ ਹੈ ਨਾ, ਥਰੂ ਥਰਡ ਸੋਰਸ ਮੈਨੂੰ ਪਤਾ ਲੱਗਿਆ। ਤੇ ਪੰਜਾਬ ਸਰਕਾਰ ਦੇ ਜਿਹੜੇ ਚੇਅਰਮੈਨ ਹੈ ਸਰਾਂ ਸਾਹਿਬ, ਉਹਨੇ ਮਾਰਿਆ ਦਬਕਾ ਕਿ ਭਾਈ ਪਲਾਂਟ ਸਾਡਾ, ਕਿ ਇਹ ਲੋਕ ਬੈਂਕਾਂ ਨੂੰ ਕਿਹਾ ਕਿ ਵੀ ਇਹਦੀ ਕ੍ਰੈਡੀਬਿਲਟੀ ਚੈੱਕ ਕਰੋ, ਕੰਪਨੀ ਦੀ ਕ੍ਰੈਡੀਬਿਲਟੀ ਕੋਈ ਨਹੀਂ। 400 ਕਰੋੜ ਤਾਂ ਉਹਨੇ ਇੱਕ ਰਾਤ 'ਚ ਬਚਾਤਾ। ਨਹੀਂ ਤਾਂ 400 ਕਰੋੜ ਦੇ ਕੇ ਵੀ ਇਹ ਪਲਾਂਟ ਸਸਤਾ ਸੀ।
ਅੱਛਾ, ਉਹਨੇ 1400 ਦੀ ਆਫਰ ਦੇ ਦਿੱਤੀ।
1400 ਦੀ ਆਫਰ ਦੇ ਦਿੱਤੀ ਸੀ। ਇਹਨਾਂ ਨੇ ਫਿਰ 1080 ਚ ਲੈ ਲਿਆ ਤੇ ਵਧਾਈ ਦੇਣੀ ਬਣਦੀ ਨਹੀਂ?
ਇਹ ਗੱਲ ਨਹੀਂ ਕਿਸੇ ਨੂੰ ਵੀ ਪਤਾ ਜਿਹੜੀ ਤੁਸੀਂ ਦੱਸ ਰਹੇ ਹੋ।
ਕਿਸੇ ਨੂੰ ਨਹੀਂ ਪਤਾ ਇਹ ਗੱਲ ਜਿਹੜੀਆਂ ਮੈਂ ਗੱਲਾਂ ਦੱਸ ਰਿਹਾ। ਕਰੋੜ ਤੇ ਇੱਕ ਕਮਾਉਣਾ ਬਹੁਤ ਵੱਡਾ, ਬਹੁਤ ਵੱਡਾ ਹੁੰਦਾ ਕਿਸੇ ਪੋਲੀਟੀਕਲ ਲਈ ਤੇ ਕਿਸੇ ਅਫਸਰ ਲਈ, ਜਿਹਨੇ 4-400 ਕਰੋੜ ਰੁਪਈਆ ਪੰਜਾਬ ਦਾ ਫਾਇਦਾ ਇੱਕ ਰਾਤ 'ਚ ਕਰਤਾ, ਅਪਰੀਸ਼ੀਏਟ ਕਰਨਾ ਬਣਦਾ।
ਇਹ ਅਡਾਨੀਆਂ ਨੂੰ ਫਿਰ ਇਸ ਪਲਾਂਟ ਤੋਂ ਕੀ ਫਾਇਦਾ ਹੋਣਾ ਸੀ, ਏਡਾ ਮਹਿੰਗਾ ਪਲਾਂਟ ਲੈ ਕੇ?
ਪਲਾਂਟ 3.5 ਕਰੋੜ ਨੂੰ ਮੈਗਾਵਾਟ ਸੀ, ਉਹ 2.5 ਨੂੰ ਲੈ ਰਿਹਾ ਸੀ। ਇਹਨਾਂ ਨੇ 2 ਨੂੰ ਲਿਆ।
ਜੀ।
ਠੀਕ ਹੈ ਨਾ ਜੀ, ਇਹਦੇ ਨਾਲ ਪੰਜਾਬ ਨੂੰ 350 ਕਰੋੜ ਰੁਪਏ ਸਾਲ ਦਾ ਫਾਇਦਾ ਹੋਣਾ।
ਤੁਹਾਡੇ ਜਿਹੜੀ ਹਲਕੇ ਨੂੰ ਪਿਛਲੀ ਵਾਰ ਮਾਰ ਪਈ ਸੀਗੀ, ਉਹ ਹੁਣ ਲੋਕ ਵਿਚਾਰੇ ਫੇਰ ਡਰੇ ਬੈਠੇ ਆ ਵੀ ਜੇ ਫਲੱਡ ਦੇ ਚਾਂਸ ਫੇਰ ਬਣ ਜਾਂਦੇ ਆ ਤਾਂ ਫੇਰ ਅਸੀਂ ਕਿਵੇਂ ਨਜਿੱਠਣਾ। ਤੁਸੀਂ ਤਾਂ ਪਿਛਲੀ ਵਾਰ ਫਲੱਡ ਦੇ ਕਰਕੇ ਚਰਚਾ ਵੀ ਬਹੁਤ ਆਏ ਵੀ ਤੁਸੀਂ ਬੰਨ੍ਹ ਤੋੜ ਕੇ ਪਾਣੀ ਅੱਗੇ ਤੋਰ ਦਿੱਤਾ। ਇਸ ਵਾਰ ਅਗਰ ਕੋਈ ਇਦਾਂ ਦੀ ਆਫਤ ਆਉਂਦੀ ਹੈ ਤਾਂ ਉਹਨੂੰ ਨਜਿੱਠਣ ਦੇ ਲਈ ਤੁਸੀਂ ਕੋਈ ਪਲੈਨਿੰਗ ਤਿਆਰ ਕੀਤੀ ਹੈ?
ਦੇਖੋ, ਪਹਿਲਾਂ ਤਾਂ ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕਰੂੰ ਕਿ ਇਹੋ ਜਿਹਾ ਕੋਈ ਚੀਜ਼ ਹੋਵੇ ਹੀ ਨਾ।
ਇਦਾਂ ਦਾ ਹੋਵੇ
ਅਸੀਂ ਅਜੇ ਪਿਛਲੀ ਜਿਹੜੀ ਮਾਰ ਖਾਧੀ ਆ ਨਾ, ਉਹਦੇ ਤੋਂ ਹੀ ਨਹੀਂ ਅਸੀਂ ਸਿੱਧੇ ਹੋਏ। ਨਾ ਸਰਕਾਰ ਨੇ ਸਾਡੇ ਬੰਨ੍ਹ ਸਹੀ ਕੀਤੇ, ਨਾ ਮੁਆਵਜ਼ਾ ਦਿੱਤਾ। ਤੇ ਹੁਣ ਮੈਂ ਕੋਰਟ 'ਚ ਜਾ ਕੇ ਤੇ ਮੁਆਵਜ਼ੇ ਦਾ ਜਿਹੜਾ ਹੱਕ ਹੈ ਆਪਣੇ ਇਲਾਕੇ ਦਾ, ਉਹ ਮੈਂ ਲੈ ਕੇ ਆਊਂਗਾ। ਸਰਕਾਰੀ ਜ਼ਮੀਨਾਂ ਜਿਹੜੀ ਕਲਟੀਵੇਟ ਅਸੀਂ ਕਰ ਰਹੇ ਹਾਂ, ਸਰਕਾਰੀ ਜ਼ਮੀਨਾਂ 50-50 ਸਾਲ ਦੀ ਗਰਦੌਰੀ ਆ ਸਾਡੇ ਕੋਲ।
ਜੀ।
ਸਰਕਾਰ ਨੇ ਪੈਸੇ ਵੀ ਲੈ ਲਏ, ਹਾਈ ਕੋਰਟ ਦੇ ਕਿਸੇ ਆਰਡਰ ਕਰਕੇ ਉਹ ਟੁੱਟ ਗਏ। ਉਹ ਭਾਈ ਕਾਸ਼ਤ ਤੇ ਮੈਂ ਹੀ ਕਰ ਰਿਹਾ ਸੀ 50 ਸਾਲ ਤੋਂ, ਖਰਾਬਾ ਤਾਂ ਮੇਰਾ ਦੇਣਾ ਬਣਦਾ ਹੀ ਆ। ਉੱਥੇ ਬਿਜਲੀ ਦਾ ਕਨੈਕਸ਼ਨ ਹੈ, ਉਹਦੇ ਪੈਸੇ ਲੈਂਦੇ ਹੋ ਤੁਸੀਂ, ਬਾਕੀ ਹਰ ਚੀਜ਼ ਦੇ ਚਾਰਜਿਸ ਲੈਂਦੇ ਹੋ, ਘਰ ਨੇ, ਤੇ ਸਾਨੂੰ ਉਹਦਾ ਮੁਆਵਜ਼ਾ ਬਣਦਾ।
ਇਹ ਫਿਰ ਮੁਆਵਜ਼ਾ ਹੁਣ ਤੁਸੀਂ ਵਾਇਆ ਕੋਰਟ ਥਰੂ ਲੈਣ ਲੱਗੇ ਹੋ?
ਵਾਇਆ ਕੋਰਟ ਥਰੂ ਲੈਣ ਲੱਗਿਆ, ਕਿਉਂਕਿ ਮੈਂ ਪਿਆਰ ਨਾਲ, ਮਿੰਨਤਾਂ ਨਾਲ 2-3 ਮਹੀਨੇ ਵਾਹਵਾ ਟਪਾ ਲਏ। ਹੁਣ ਉਹ ਲਿਮਿਟ ਖਤਮ ਹੋ ਚੁੱਕੀ ਹੈ, ਹੁਣ ਕੋਰਟ ਦੇ ਥਰੂ ਲੜ ਕੇ ਲਊਂਗਾ ਆਪਦੇ ਇਲਾਕੇ ਲਈ।
ਤੇ ਜਿਹੜਾ ਪਿਆਰ ਨਾਲ ਜਿਹੜਾ ਸਮਝਾਉਣਾ ਸੀਗਾ ਉਹ ਸਮਝਾ ਲਿਆ ਜਾਂ ਕਹਿ ਕੇ ਵੇਖ ਲਿਆ। ਹੁਣ ਰਾਣਾ ਪਰਿਵਾਰ ਜਿੱਦਾਂ ਆਪਣੀ ਆਈ ਤੇ ਜਿੱਦਾਂ ਕਹਿੰਦੇ ਹੁੰਦੇ ਵੀ ਆ ਗਏ ਤੇ ਹੁਣ ਕੋਰਟ ਦੇ ਵੱਲ ਨੂੰ ਤੁਸੀਂ ਰੁਖ ਕਰੋਗੇ।
ਬਿਲਕੁਲ, ਕਿਉਂਕਿ ਹੋਰ ਕੋਈ ਇਲਾਜ ਨਹੀਂ ਤੇ ਮੇਰਾ ਫਰਜ਼ ਬਣਦਾ ਆਪਦੇ ਇਲਾਕੇ ਦੇ ਲਈ ਖੜਾ ਹੋਣਾ ਤੇ ਇਹਦਾ ਸੋਲੂਸ਼ਨ ਕੱਢ ਕੇ ਲਿਆ ਕੇ ਦੇਣਾ।
ਰਾਣੇ, ਤੁਹਾਡੇ ਹਲਕੇ ਵਿੱਚ ਸਕੂਲਿੰਗ ਨੂੰ ਲੈ ਕੇ ਬੜੀ ਪ੍ਰੋਬਲਮ ਆਉਂਦੀ ਹੈ। ਜਦੋਂ ਤੁਸੀਂ ਵਿਧਾਇਕ ਬਣਨਾ ਸੀਗਾ ਜਾਂ ਜਦੋਂ ਬਣੇ, ਉਦੋਂ ਲੋਕਾਂ ਨੇ ਮੈਨੂੰ, ਅਸੀਂ ਵੀ ਜਦੋਂ ਕਵਰੇਜ ਕਰਦੇ ਸੀਗੇ ਤੇ ਲੋਕ ਕਹਿੰਦੇ ਸੀਗੇ ਵੀ ਸਾਨੂੰ ਸਕੂਲਿੰਗ ਦੀ ਬਹੁਤ ਪ੍ਰੋਬਲਮ ਆ, ਜਿਵੇਂ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਬਹੁਤ ਦੂਰ ਦੁਰਾਡੇ ਜਾਣਾ ਪੈਂਦਾ। ਤੁਸੀਂ ਕੁਝ ਕੀਤਾ ਸਕੂਲਿੰਗ ਦੇ ਲਈ?
ਦੇਖੋ, ਮੇਰਾ ਨਾ ਸਾਰਾ 95% ਪੇਂਡੂ ਇਲਾਕਾ।
ਜੀ।
ਤੇ ਮੈਂ ਵੀ ਪਹਿਲਾਂ ਕਾਰੋਬਾਰ ਕਰਦਾ ਸੀ ਤੇ ਆਪਦੇ ਕਾਰੋਬਾਰ 'ਚ ਹੀ ਬਿਜ਼ੀ ਸੀ। ਕਦੇ ਮਹਿਸੂਸ ਹੀ ਨਹੀਂ ਹੋਇਆ ਵੀ ਧਰਤੀ ਤੇ ਹੋ ਕੀ ਰਿਹਾ। ਜਦੋਂ ਐਮਐਲਏ ਬਣਿਆ, ਇਲਾਕੇ 'ਚ ਘੁੰਮਿਆ ਫਿਰਿਆ ਤੇ ਪਿੰਡਾਂ 'ਚ ਜਾ ਕੇ ਮੈਂ ਮਹਿਸੂਸ ਕੀਤਾ ਸਕੂਲਾਂ 'ਚ ਟੀਚਰ ਹੀ ਨਹੀਂ ਹੈਗੇ।
ਜੀ।
ਤੇ ਕਈ ਬੱਚੇ ਰਿੜ੍ਹ ਰੁੜ੍ਹ ਕੇ ਪੰਜਵੀਂ 'ਚ ਵੈਸੇ ਹੀ ਪਹੁੰਚ ਗਏ, ਪੰਜ ਪੰਜ ਛੇ ਛੇ ਛੇਵੀਂ ਕਲਾਸ 'ਚ ਹੈ। ਤੇ ਮੈਂ ਸੋਚਿਆ ਮੇਰੇ 5 ਸਾਲਾਂ ਦੌਰਾਨ ਇਹਨਾਂ ਨੇ ਫਿਰ ਰਿੜ੍ਹ ਰੁੜ੍ਹ ਕੇ 10ਵੀਂ ਦੀ ਪਹੁੰਚ ਜਾਣਾ।
ਜੀ।
ਤੇ ਸਕੂਲ ਐਜੂਕੇਸ਼ਨ ਤੇ ਕੰਮ ਕਰਨ ਦੀ ਲੋੜ ਹੈ। ਪੰਜਾਬ ਸਰਕਾਰ ਨੇ ਬੜਾ ਬਜਟ ਵੀ ਰੱਖਿਆ ਐਜੂਕੇਸ਼ਨ ਤੇ, ਪਰ ਮੈਂ ਇੱਕ ਬੇਨਤੀ ਇਹ ਕਰਨਾ ਕਿ ਸਾਡਾ ਬਜਟ ਬਾਊਂਡਰੀ ਵਾਲ ਬਣਾਉਣ ਤੇ ਨਹੀਂ ਹੋਣਾ ਚਾਹੀਦਾ। ਬਜਟ 'ਚ ਸੁਣਿਆ ਇੰਨੇ ਕਿਲੋਮੀਟਰ ਬਾਊਂਡਰੀ ਵਾਲ ਬਣਾਤੀ। ਲੋੜ ਸਭ ਤੋਂ ਪਹਿਲਾਂ ਟੀਚਰ ਪੂਰੇ ਕਰਨ ਦੀ ਆ।
ਜੀ।
ਤੇ ਮੈਂ ਮਹਿਸੂਸ ਕਰਦਾ ਕਿਤੇ ਨਾ ਕਿਤੇ ਸਰਕਾਰਾਂ ਟੀਚਰਾਂ ਦੀ ਤਨਖਾਹਾਂ ਦੇਣ ਦੇ ਡਰ ਤੋਂ ਨਹੀਂ ਟੀਚਰ ਰੱਖਦੀਆਂ। ਜਿਹੜੇ ਆਪਾਂ ਖੱਬੇ ਸੱਜੇ ਇੰਨੇ ਫਾਲਤੂ ਖਰਚੇ ਕਰ ਲੈਂਦੇ ਆ, ਸਭ ਤੋਂ ਪਹਿਲਾਂ ਸਾਨੂੰ ਸਾਡੀ ਨੌਜਵਾਨੀ ਪੜ੍ਹਾਉਣੀ ਚਾਹੀਦੀ ਆ। ਨੌਜਵਾਨੀ ਦਾ ਐਜੂਕੇਸ਼ਨ ਦਾ ਲੈਵਲ ਹੋਊਗਾ ਤੇ ਫਿਰ ਆਟੋਮੈਟਿਕਲੀ ਕੰਮ ਕਾਰ ਮਿਲਣਗੇ।
ਅੱਛਾ, ਤੁਸੀਂ ਜਿਵੇਂ ਪਿਛਲੀ ਵਾਰੀ ਵੀ ਜਦੋਂ ਇੰਟਰਵਿਊ ਕੀਤੀ ਸੀ, ਉਹਦੇ 'ਚ ਕਿਹਾ ਸੀਗਾ ਵੀ ਸਾਨੂੰ ਗ੍ਰਾਂਟ ਦਾ ਕੋਈ ਸਾਨੂੰ ਰੁਪਈਆ ਨਹੀਂ ਆਇਆ। ਤੁਸੀਂ ਹੁਣ ਵੀ ਕਹਿ ਰਹੇ ਹੋ ਵੀ ਗ੍ਰਾਂਟ ਨਹੀਂ ਸਾਨੂੰ ਮਿਲ ਰਹੀ। ਤੁਹਾਡੀ ਇੱਕ ਗੱਲ ਬੜੀ ਮਸ਼ਹੂਰ ਹੋਈ ਪਿਛਲੇ ਜਦੋਂ ਫਲੱਡ ਆਏ ਸੀਗੇ, ਜਦੋਂ ਤੁਸੀਂ ਕੰਮ ਕਰ ਰਹੇ, ਬੈਗ ਵਗੈਰਾ ਵੱਡੇ ਵੱਡੇ ਜਿਹੜੇ ਪਾ ਕੇ ਤੁਸੀਂ ਉਹ ਬੰਨ੍ਹ ਨੂੰ ਬੰਨ੍ਹਦੇ ਸੀਗੇ, ਉਹ ਕਹਿੰਦੇ ਵੀ ਸਾਰਾ ਖਰਚਾ ਆਪਣੀ ਜੇਬ ਦੇ ਵਿੱਚੋਂ ਕਰ ਰਹੇ ਸੀਗੇ। ਤੁਸੀਂ ਫਿਰ ਬਿਜ਼ਨਸ ਨੂੰ ਤੇ ਪੋਲਿਟਿਕਸ ਨੂੰ ਇਕੱਠਾ ਕਰ ਰਹੇ ਹੋ ਕਿ ਜਾਂ ਇਹ ਪੈਸਾ ਕੋਈ ਬਾਹਰੋਂ ਆਉਂਦਾ ਜਾਂ ਕਿੱਦਾਂ? ਇਹ ਪੈਸਾ ਕਿੱਦਾਂ ਤੁਸੀਂ ਕਿੱਦਾਂ ਯੂਜ਼ ਕਰਦੇ ਹੋ? ਆਪਣੇ ਜੇਬ ਚੋਂ ਲਾਉਂਦੇ ਹੋ ਫਿਰ ਪੈਸਾ?
ਸੰਗਤ ਦਾ ਪੈਸਾ। ਇਕੱਲੇ ਪੈਸੇ ਨਾਲ ਕੁਝ ਨਹੀਂ ਹੋ ਸਕਦਾ। ਜੇ ਬੰਨ੍ਹ ਬੰਨ੍ਹੇ ਗਏ ਨਾ, ਇਹ ਲੋਕਾਂ ਦੇ ਸਹਿਯੋਗ ਨਾਲ, ਮਹਾਂਪੁਰਸ਼ਾਂ ਦੇ ਸਹਿਯੋਗ ਨਾਲ, ਸੰਗਤ ਨੇ ਇਕੱਠੇ ਹੋ ਕੇ ਬੰਨ੍ਹ ਬੰਨ੍ਹੇ ਆ, ਦਰਿਆ ਬੰਨ੍ਹੇ ਆ ਤੇ ਸਾਡਾ ਇਲਾਕਾ ਬਚਿਆ। ਪੈਸੇ ਤਾਂ ਸਰਕਾਰ ਕੋਲ ਬੜੇ ਆ, ਕਈਆਂ ਕੋਲ ਬੜੇ ਆ, ਪਰ ਯੋਗਦਾਨ ਸਾਰਾ ਸੰਗਤ ਦਾ।
ਤੇ ਤੁਹਾਡੇ ਹਲਕੇ ਦੇ ਵਿੱਚ ਇਕੱਲੇ ਗ੍ਰਾਂਟ ਨਹੀਂ ਆਉਂਦੀ ਕਿ ਜਾਂ ਬਾਕੀ ਹਲਕਿਆਂ ਦਾ ਵੀ ਇਹੋ ਹਾਲ ਆ? ਕੁਲੀਗਸ ਜਿਹੜੇ ਤੁਹਾਡੇ ਹੈਗੇ ਨੇ, ਕੁਝ ਦੱਸਦੇ ਆ ਵੀ ਨਹੀਂ, ਸਾਡੇ ਤਾਂ ਖੁੱਲੇ ਗੱਫੇ ਆਉਂਦੇ?
ਮੈਂ ਤੇ ਬਜਟ ਦੇ ਵਿੱਚ ਨਹੀਂ ਵੇਖਿਆ ਕਿਸੇ ਨੂੰ ਗ੍ਰਾਂਟ ਦਿੱਤੀ ਹੋਵੇ। 3000 ਕਰੋੜ ਰੁਪਈਆ ਕੈਪੀਟਲ ਐਕਸਪੈਂਡੀਚਰ ਤੇ ਲਾਇਆ ਸੀ 10,000 ਕਰਕੇ, ਤੇ ਐਤਕੀ ਉਹਦਾ ਰੇਸ਼ੋ ਹੀ 7500 ਕਰਤਾ। ਯਾਰ ਵੀਰ, ਪੰਜਾਬ ਦਾ ਡੈਟ ਲੈਵਲ 2,70,000 ਕਰੋੜ ਸੀ ਜਿੱਦਣ ਇਹ ਸਰਕਾਰ ਆਈ।
ਜੀ।
ਅੱਜ 4,35,000 ਕਰੋੜ ਹੋ ਚੁੱਕਿਆ। ਇਹ ਜਿੱਦਣ ਜਾਣੀ ਆ, ਉਦਣ 5.5 ਲੱਖ ਕਰੋੜ ਰੁਪਈਆ ਪੰਜਾਬ ਦਾ ਕਰਜ਼ਾ ਹੋਣਾ। ਤੇ ਪੰਜਾਬ 'ਚ ਢਾਈਆਂ ਸਾਲਾਂ 'ਚ ਡਿਵੈਲਪਮੈਂਟ ਵਾਲਾ ਕੰਮ ਨਹੀਂ ਹੋਇਆ। ਕਿਸੇ ਪਿੰਡ ਦੀ ਕੋਈ ਸੜਕ ਹੀ ਨਹੀਂ ਬਣੀ। ਕੋਈ ਡਿਵੈਲਪਮੈਂਟ ਲਈ ਪੈਸੇ ਨਹੀਂ ਆਏ, ਬਲਕਿ ਜਿਹੜੇ ਆਏ ਸੀ ਉਹ ਵੀ ਰੋਕ ਦਿੱਤੇ ਗਏ ਸੀ ਇਨੀਸ਼ੀਅਲੀ।
ਤਾਂ ਹੀ ਆਪਾਂ ਸਟਾਰਟਿੰਗ ਦੇ ਵਿੱਚ ਚਰਚਾ ਕਰ ਹਟੇ ਆ ਵੀ ਜੇ ਨਹੀਂ ਇੱਥੇ ਪੰਜਾਬ 'ਚ ਗੱਲ ਬਣਦੀ ਤਾਂ ਫਿਰ ਦਿੱਲੀ ਚਲੇ ਜਾਓ, ਉੱਥੋਂ ਸੈਂਟਰ ਤੋਂ ਲਿਆਓ ਸਾਰਾ ਕੁਝ, ਤਾਂ ਫਿਰ ਭਾਵੇਂ ਸ਼ਾਇਦ ਪੰਜਾਬ ਦਾ ਕੁਝ ਜਾਂ ਇਹਨਾਂ ਹਲਕਿਆਂ ਦਾ ਕੁਝ ਬਣ ਪਾਵੇ। ਠੀਕ ਹੈ ਰਾਣਾ ਜੀ, ਤੁਸੀਂ ਸਮਾਂ ਸਾਨੂੰ ਦਿੱਤਾ ਤੇ ਗੱਲਾਂ ਸਿਆਸਤਦਾਨ ਵਾਲੀਆਂ ਹੁਣ ਰਾਣਾ ਜੀ ਨੂੰ ਆਉਣੀਆਂ ਸ਼ੁਰੂ ਹੋ ਗਈਆਂ ਨੇ। ਪਹਿਲੇ ਇੰਟਰਵਿਊਆਂ ਦੇ ਵਿੱਚ ਇੰਨੀਆਂ ਗੋਲਮੋਲ ਗੱਲਾਂ ਨਹੀਂ ਸੀ ਕਰਦੇ। ਤਾਂ ਠੀਕ ਹੈ, ਤੁਸੀਂ ਹੁਣ ਆਉਣ ਵਾਲੇ ਦਿਨਾਂ 'ਚ ਮੈਂ ਮੰਨ ਲਾਂ ਵੀ ਹਫ਼ਤੇ ਕੁ ਤੱਕ ਚੀਜ਼ਾਂ ਕਲੀਅਰ ਹੋ ਜਾਣਗੀਆਂ?
ਮੈਂ ਤੁਹਾਨੂੰ ਦੱਸਿਆ, ਕਲੀਅਰ ਹੀ ਕਲੀਅਰ ਹੈ ਸਾਰਾ ਕੁਝ।
ਠੀਕ ਹੈ, ਧੰਨਵਾਦ, ਤੁਸੀਂ ਸਮਾਂ ਦਿੱਤਾ ਸਾਨੂੰ ਤੇ ਗੱਲਬਾਤ ਕੀਤੀ।
Thank you.